ਹੈਲੋ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ ਤੇ ਪਸ਼ੂ ਪਾਲਕ ਭਰਾਵੋ। ਇਹ ਆਪਣੇ ਕੋਲੇ ਗਾਂ HF American ਗਾਂ ਤੇ ਇਹ ਹੈਗੀ ਹੈ ਤੀਸਰੇ ਸੂਏ ਤੇ ਇਹਦੇ ਸੂਣ ਦੇ ਦਿਨ ਕਿੰਨੇ ਰਹਿ ਗਏ? ਹਾਂ, 5 ਕੁ ਦਿਨ ਇਹ, 6 ਦਿਨ ਹਜੇ ਸੂਣ ਦੇ ਵਿੱਚ ਲੈ ਜੂ, ਹੋ ਸਕਦਾ ਇੱਕ ਅੱਧਾ ਦਿਨ ਵੱਧ ਵੀ ਲੈ ਜੇ। ਤੇ ਆਹ ਤੁਸੀਂ ਇਹਦੀ ਅਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੇ ਲੇਵਾ ਵੀ ਪੂਰਾ ਸੋਹਣਾ, ਗਾਂ ਪੂਰੀ ਸੋਹਣੀ ਆ, ਸੀਲ ਆ ਤੇ ਆਪਣੇ ਭਾਈ ਸਾਹਿਬ ਕੋਲੇ ਇਹ ਘਰੇ ਰੱਖੀ ਵੀ ਆ। ਤੇ ਕਿਸੇ ਵੀ ਵੀਰ ਨੇ ਗਾਂ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਮੇਰੇ ਭਾਈ ਨੇ ਗੁਰਦੀਪ ਸਿੰਘ ਕੋਪੀ ਕਹਿ ਦਿੰਦੇ ਟੱਲ ਵਾਲੀ ਦੇ ਵਿੱਚ, ਟੱਲ ਵਾਲੀ ਪਿੰਡ ਆ ਆਪਣਾ ਗੁਰਦੁਆਰਾ ਗੁਰੂਸਰ ਦੇ ਕੋਲੇ। ਤੇ ਜੇ ਕਿਸੇ ਨੇ ਫੋਨ ਤੇ ਸੰਪਰਕ ਕਰਨਾ ਹੋਵੇ ਤਾਂ ਫੋਨ ਨੰਬਰ ਵੀ ਮੈਂ ਤੁਹਾਨੂੰ ਦੱਸ ਦਿੰਦਾ। ਫੋਨ ਨੰਬਰ ਕਿੰਨਾ ਹੈਗਾ ਬੋਲੀ?
81468।
81468।
30162।
30162, 81468 ਤੇ 30162 ਫੋਨ ਨੰਬਰ ਆ। ਜੇ ਕਿਸੇ ਨੇ ਫੋਨ ਨੰਬਰ ਉਹ ਤੇ ਗੱਲ ਕਰਨੀ ਹੋਵੇ ਤੇ ਆ ਕੇ ਦੇਖਣੀ ਆ ਤਾਂ ਆ ਕੇ ਤੁਸੀਂ ਆਪ ਵੀ ਦੇਖ ਸਕਦੇ ਹੋ। ਤੇ ਇਹ ਤੁਹਾਨੂੰ ਦੱਸਿਆ ਵੀ ਤੀਸਰੇ ਸੂਏ ਗਾਂ ਤੇ ਬਾਕੀ ਮੁੱਲ ਇਹਦਾ ਰੱਖਿਆ ਇਹਨੇ 1 ਲੱਖ ਰੁਪਈਆ ਤੇ ਬਾਕੀ ਤੁਸੀਂ ਇਹਦੇ ਨਾਲ ਮੁੱਲ ਬਾਰੇ ਫੋਨ ਤੇ ਗੱਲ ਕਰ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਟੀਕੇ ਦੀ ਤਾਂ ਉਹਦੇ ਲੱਗਿਆ ਵਾ ਵੇਰਕਾ ਦਾ। ਤੇ ਪਿਛਲੇ ਸਾਲ ਇਸ ਗਾਂ ਨੇ ਦੁੱਧ ਦਿੱਤਾ 20 ਲੀਟਰ ਤੇ ਇਸ ਸਾਲ ਖੁਰਾਕ ਦੇ ਸਿਰ ਤੇ ਆ, ਬਾਕੀ ਸਮਾਈ ਦੇ ਸਿਰ ਤੇ ਆ, ਇਸ ਤੋਂ ਵੱਧ ਵੀ ਗਾਂ ਦੁੱਧ ਦੇਊ। ਵਧੀਆ ਸੀਲ ਗਾਂ ਘਰੇ ਰੱਖਣ ਵਾਲੀ। ਕਿਸੇ ਵੀ ਵੀਰ ਨੇ ਲੈਣੀ ਹੋਵੇ ਗਾਂ ਤਾਂ ਆਪਾਂ ਫੋਨ ਨੰਬਰ ਵੀਡੀਓ ਦੇ ਨੀਚੇ ਵੀ ਲਿਖਾਂਗੇ, ਤਾਂ ਇਹ ਆ ਕੇ ਲੈ ਸਕਦਾ। ਇਹ ਆਪਣਾ ਪਤਾ ਤੁਹਾਨੂੰ ਦੱਸ ਦਿੰਦੇ ਹਾਂ, ਥਰਮਲ ਪਲਾਂਟ ਦੇ ਪਿੱਛੇ ਪਿੰਡ ਆ ਟੱਲ ਵਾਲੀ, ਗੁਰਦੁਆਰਾ ਗੁਰੂਸਰ ਸਾਹਿਬ ਦੇ ਕੋਲੇ, ਮਹਾਰਾਜ ਦੇ ਕੋਠੇ ਵੀ ਕਹਿੰਦੇ ਆ, ਕੋਠੇ ਟੱਲ ਵਾਲੀ। ਇਹ ਗਾਂ ਵਿਕਾਊ ਆ, ਕਿਸੇ ਨੇ ਲੈਣੀ ਹੋਵੇ ਤਾਂ ਇਹਨਾਂ ਦਾ ਨਾਂ ਗੁਰਦੀਪ ਸਿੰਘ ਕੋਪੀ ਕਹਿੰਦੇ ਆ, ਟੱਲ ਵਾਲੀ ਦੇ ਵਿੱਚ ਘਰ ਆ, ਕਿਤੇ ਵੀ ਪੁੱਛ ਲਿਓ, ਛੋਟਾ ਪਿੰਡ ਆ। ਤੇ ਬਾਕੀ ਸਾਥੀਓ ਤੁਹਾਨੂੰ ਫੋਨ ਨੰਬਰ ਦੱਸ ਵੀ ਦਿੱਤਾ ਤੇ ਫੋਨ ਨੰਬਰ ਬਾਕੀ ਮੈਂ ਇਹਦੇ ਨੀਚੇ ਵੀ ਵੀਡੀਓ ਦੇ ਲਿਖ ਦੂੰਗਾ। ਤੇ ਤੁਹਾਨੂੰ ਦੱਸਿਆ ਵੀ ਤੀਸਰੇ ਸੂਏ ਗਾਂ ਤੇ ਪਿਛਲੇ ਸਾਲ ਇਹਨੇ 20 ਕਿਲੋ ਦੁੱਧ ਦਿੱਤਾ ਤੇ ਜੇ ਆਪਾਂ ਸੇਵਾ ਕਰੀਏ ਤਾਂ ਵੱਧ ਵੀ ਦੁੱਧ ਦੇ ਦੂ। ਵਧੀਆ ਸੀਲ ਗਾਂ, ਕੋਈ ਵੀ ਕਿਸੇ ਨੇ ਦੁੱਧ ਪਾਉਣ ਵਾਸਤੇ ਡੈਰੀ ਦੇ ਵਿੱਚ ਜਾਂ ਘਰੇ ਦੁੱਧ ਪੀਣ ਵਾਸਤੇ ਗਾਂ ਲੈਣੀ ਹੋਵੇ ਤਾਂ ਉਹ ਲੈ ਸਕਦਾ। ਤੇ ਇਹਦੇ ਸੂਣ ਦੇ ਵੀ ਬਸ 6-7 ਕੁ ਦਿਨਾਂ ਤੱਕ ਇਹ ਲਗਭਗ ਗਾਂ ਸੂ ਪਊਗੀ। ਤੇ ਸਾਥੀਓ, ਧੰਨਵਾਦ।